ਅੱਜ ਕੱਲ੍ਹ ਜਿਵੇਂ ਆਮ ਆਪਾਂ ਤਿਆਰੀ ਕਰਦੇ ਹਾਂ, 10-15 ਹਜ਼ਾਰ ਰੁਪਈਆ ਲੱਗਦਾ ਇੱਕ ਕੋਰਸ ਦਾ, ਤੇ ਤੁਸੀਂ ਸਿਰਫ 3000 ਰੁਪਏ ਦੇ ਵਿੱਚ ਕਿਵੇਂ ਕਰਨ ਦਾ ਆਪਣਾ ਆਈਡੀਆ ਹੈ ਜੀ?
ਹਾਈਐਸਟ ਕੁਆਲਿਟੀ, ਲੋਐਸਟ ਫੀਸ ਆਪਣੇ ਆਪ 'ਚ ਇੱਕ ਯੂਨੀਕ ਮਾਡਲ ਹੈ। ਪੰਜਾਬ ਦੇ ਵਿੱਚ 80 ਤੋਂ 90% ਜਾਂ 70 ਤੋਂ 80% ਜੋ ਵੀ ਹੈ ਨਾ, ਉਹਦੇ ਵਿੱਚ ਬੱਚਾ ਅਫੋਰਡ ਨਹੀਂ ਕਰ ਸਕਦਾ ਕੋਚਿੰਗ ਨੂੰ। ਤਾਂ ਮੈਨੂੰ ਇਹ ਹੈ ਕਿ ਅਲਟੀਮੇਟ ਸਟੂਡੈਂਟਸ ਕਮਿਊਨਿਟੀ ਲਈ ਕੰਮ ਕੀਤਾ ਜਾਵੇ, ਪੂਰੇ ਪੰਜਾਬ ਲਈ ਕੰਮ ਕੀਤਾ ਜਾਵੇ। ਵਰਧਮਾਨ ਇੰਸਟੀਚਿਊਟ ਦਾ ਇੱਕ ਵਿਜ਼ਨ ਸੀ ਕਿ ਅਸੀਂ ਪੰਜਾਬ ਦਾ ਨੰਬਰ 1 ਇੰਸਟੀਚਿਊਟ ਬਣਾਉਣ ਦੇ ਨਾਲ ਨਾਲ ਇਹਨੂੰ ਪੰਜਾਬੀਆਂ ਦਾ ਇੰਸਟੀਚਿਊਟ ਬਣਾਉਣਾ। ਜਿੰਨੇ ਵੀ ਸਟੇਟ ਕੰਪੀਟੀਟਿਵ ਐਗਜ਼ਾਮਸ ਨੇ ਜਾਂ ਸੈਂਟਰ ਲੈਵਲ ਦੇ ਕੰਪੀਟੀਟਿਵ ਐਗਜ਼ਾਮਸ ਨੇ, UGC net ਹੋ ਗਿਆ, ਉਹ ਸਾਰੇ ਆਪਾਂ ਇੱਥੇ ਉਹਦੀ ਤਿਆਰੀ ਕਰਵਾਉਂਦੇ ਆ। 9 ਸਾਲ ਸਾਨੂੰ ਕੰਪਲੀਟ ਹੋ ਚੁੱਕੇ ਆ ਤੇ ਹੁਣ ਤੱਕ ਸਾਡੀਆਂ 1830 ਤੋਂ ਜ਼ਿਆਦਾ ਸਿਲੈਕਸ਼ਨਸ ਨੇ। ਤੇ ਲਾਸਟ ਈਅਰ ਦਾ ਵੀ ਜਿਹੜਾ ਪੂਰੇ ਪਟਿਆਲੇ ਦਾ ਬੈਸਟ ਇੰਸਟੀਚਿਊਟ ਦਾ ਅਵਾਰਡ ਆ, ਉਹ ਵੀ ਵਰਧਮਾਨ ਇੰਸਟੀਚਿਊਟ ਨੂੰ ਮਿਲਿਆ।
ਸਤਿ ਸ਼੍ਰੀ ਅਕਾਲ ਦੋਸਤੋ, ਅਕਸਰ ਹੀ ਤੁਸੀਂ ਸੋਸ਼ਲ ਮੀਡੀਆ ਤੇ ਬਾਹਰ ਭੇਜਣ ਵਾਲੀਆਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀਆਂ ਨੇ, ਪਰ ਅੱਜ ਵਾਲੀ ਜਿਹੜੀ ਵੀਡੀਓ ਆਪਾਂ ਲੈ ਕੇ ਆਏ ਨਾ, ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਪੰਜਾਬ ਦੇ ਵਿੱਚ ਰਹਿ ਕੇ ਕਿਵੇਂ ਕਾਮਯਾਬ ਹੋ ਸਕਦੇ ਹੋ ਤੇ ਕਾਮਯਾਬ ਹੋਣ ਲਈ ਤੁਹਾਨੂੰ ਕੋਈ ਜ਼ਿਆਦਾ ਪੈਸਿਆਂ ਦੀ ਲੋੜ ਨਹੀਂ। ਬਾਈ ਹੋਰਾਂ ਨੇ ਸਟੂਡੈਂਟ ਸੋਸ਼ਲ ਵੈਲਫੇਅਰ ਪ੍ਰੋਗਰਾਮ ਸ਼ੁਰੂ ਕੀਤਾ, ਜਿਹਦੇ ਵਿੱਚ ਸਿਰਫ ਤੁਸੀਂ 3000 ਰੁਪਏ ਦੇ ਵਿੱਚ ਕਿਸੇ ਵੀ ਟੈਸਟ ਦੀ ਤਿਆਰੀ ਕਰ ਸਕਦੇ ਹੋ, ਕੋਈ ਵੀ ਕੋਰਸ ਕਰ ਸਕਦੇ ਹੋ ਆਨਲਾਈਨ ਸਿਰਫ 2000 ਰੁਪਏ ਦੇ ਵਿੱਚ। ਤੇ ਬਾਈ ਹੋਰੀ ਮੇਰੇ ਸੀਨੀਅਰ ਰਹੇ ਨੇ ਯੂਨੀਵਰਸਿਟੀ ਦੇ ਵਿੱਚ ਤੇ ਬਿਲਕੁਲ ਓਪੋਜ਼ਿਟ ਯੂਨੀਵਰਸਿਟੀ ਦੇ ਬਾਈ ਹੋਰਾਂ ਨੇ ਜਿਹੜਾ ਵਰਧਮਾਨ ਦੇ ਨਾਂ ਤੇ ਕੋਚਿੰਗ ਸੈਂਟਰ ਖੋਲ੍ਹਿਆ ਤੇ ਸਾਰੀ ਗੱਲਬਾਤ ਕਰਾਂਗੇ ਕੀ ਕੀ ਇਹ ਜਿਹੜੇ ਸਟੂਡੈਂਟ ਪੰਜਾਬ 'ਚ ਰਹਿ ਕੇ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਆ, ਉਹਨਾਂ ਲਈ ਕੀ ਕੀ ਸਿਸਟਮ ਬਾਈ ਹੋਰਾਂ ਨੇ ਰੱਖਿਆ ਤੇ ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਣਾ ਨਾਮ ਤੇ ਆਪਣੇ ਇੰਸਟੀਚਿਊਟ ਦਾ ਨਾਮ ਤੇ ਲੋਕੇਸ਼ਨ ਦੱਸ ਦਿਓ ਜੀ ਆਪਾਂ।
ਸਰ, ਮੇਰਾ ਨਾਮ ਸੌਰਵ ਜੈਨ ਤੇ ਆਪਾਂ ਵਰਧਮਾਨ ਕਰੀਅਰ ਪਲੇਸ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਾਹਮਣੇ।
ਜੀ ਸਰ, ਵੈਸੇ ਤਾਂ ਤੁਸੀਂ ਮੇਰੇ ਸੀਨੀਅਰ ਵੀ ਰਹੇ ਹੋ ਯੂਨੀਵਰਸਿਟੀ ਦੇ ਵਿੱਚ ਤੇ ਪਰ ਇੱਕ ਖਾਸ ਚੀਜ਼ ਹੁੰਦੀ ਹੈਗੀ, ਇੱਕ ਪ੍ਰਮੋਸ਼ਨ ਹੁੰਦੀ ਆ, ਇੱਕ ਕੋਈ ਚੰਗੇ ਕੰਮ ਦੀ ਸ਼ਲਾਘਾ ਹੁੰਦੀ ਹੈ।
ਹਾਂਜੀ ਹਾਂਜੀ
ਤੇ ਇਹ ਆਪਣਾ ਸਟੈਪ ਕਿਵੇਂ ਆਇਆ? ਕਿਉਂਕਿ ਅੱਜ ਕੱਲ੍ਹ ਜਿਵੇਂ ਆਮ ਆਪਾਂ ਤਿਆਰੀ ਕਰਦੇ ਹਾਂ, 10-15 ਹਜ਼ਾਰ ਰੁਪਈਆ ਲੱਗਦਾ ਇੱਕ ਕੋਰਸ ਦਾ, ਤੇ ਤੁਸੀਂ ਸਿਰਫ 3000 ਰੁਪਏ ਦੇ ਵਿੱਚ ਕਿਵੇਂ ਕਰਨ ਦਾ ਆਪਣਾ ਆਈਡੀਆ ਹੈ ਜੀ?
ਸਰ ਦੇਖੋ, ਨਾਰਮਲ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਪ੍ਰੈਪਰੇਸ਼ਨ ਅੱਜ ਤੱਕ ਕਿਸੇ ਵੀ ਬੱਚੇ ਨੇ ਕਰਨੀ ਹੈ ਤਾਂ 15 ਤੋਂ 18,000 ਰੁਪਏ ਇੱਕ ਵਧੀਆ ਇੰਸਟੀਚਿਊਟ ਲੈਂਦਾ। ਨਾਰਮਲੀ ਇਸ ਟਾਈਮ 70 ਤੋਂ 80% ਇਹੋ ਜਿਹੇ ਸਟੂਡੈਂਟਸ ਨੇ ਜਿਹੜੇ ਅਫੋਰਡ ਨਹੀਂ ਕਰ ਸਕਦੇ ਫੀਸ। ਤੇ ਵਰਧਮਾਨ ਇੰਸਟੀਚਿਊਟ ਦਾ ਇੱਕ ਵਿਜ਼ਨ ਸੀ ਕਿ ਅਸੀਂ ਪੰਜਾਬ ਦਾ ਨੰਬਰ 1 ਇੰਸਟੀਚਿਊਟ ਬਣਾਉਣ ਦੇ ਨਾਲ ਨਾਲ ਇਹਨੂੰ ਪੰਜਾਬੀਆਂ ਦਾ ਇੰਸਟੀਚਿਊਟ ਬਣਾਉਣਾ। ਨਾਰਮਲੀ ਲੋਕਾਂ ਦਾ ਸੁਪਨਾ ਹੁੰਦਾ ਕਿ ਇਹਨੂੰ ਪੰਜਾਬ ਦਾ ਇੰਸਟੀਚਿਊਟ ਨੰਬਰ 1 ਇੰਸਟੀਚਿਊਟ ਬਣਾਉਣਾ। ਤਾਂ ਪਰ ਮੇਰਾ ਸੁਪਨਾ ਸੀ ਕਿ ਇਹਨੂੰ ਆਪਾਂ ਪੰਜਾਬੀਆਂ ਦਾ ਇੰਸਟੀਚਿਊਟ ਵੀ ਬਣਾਉਣਾ।
ਠੀਕ ਹੈ ਜੀ।
ਤੇ 9 ਸਾਲਾਂ ਦੇ ਵਿੱਚ ਅਸੀਂ ਇਹਨੂੰ ਨੰਬਰ 1 ਤਾਂ ਬਣਾ ਲਿਆ। ਪਰ ਹੁਣ ਅਸੀਂ ਇਹਨੂੰ ਪੰਜਾਬੀਆਂ ਦਾ ਇੰਸਟੀਚਿਊਟ ਕਿਵੇਂ ਬਣਾਵਾਂਗੇ ਜੇ ਅਸੀਂ ਹਰ ਪੰਜਾਬੀ ਤੱਕ ਪਹੁੰਚਾਂਗੇ? ਤੇ ਉਹਦੇ ਲਈ 70-80% ਸਟੂਡੈਂਟ ਉਹ ਜਿਹੜੇ ਅਫੋਰਡ ਨਹੀਂ ਕਰ ਸਕਦੇ।
ਬਿਲਕੁਲ ਜੀ।
ਤਾਂ ਡੈਫੀਨੇਟਲੀ ਉਹਨਾਂ ਤੱਕ ਪਹੁੰਚਣ ਦੇ ਲਈ ਤਾਂ ਉਹਨਾਂ ਦੀ ਜੇਬ ਤੱਕ ਪਹੁੰਚਣਾ ਪਊਗਾ ਤਾਂ ਕਿ ਉਹ ਈਜ਼ੀਲੀ ਅਫੋਰਡ ਕਰ ਸਕਣ ਤੇ ਕੁਆਲਿਟੀ ਕੋਚਿੰਗ ਲੈ ਸਕਣ।
ਜੀ, ਜ਼ਿਆਦਾਤਰ ਉਹੀ ਹੈ ਵੀ ਜਿਹੜੇ ਬੱਚਿਆਂ ਕੋਲੇ ਚੰਗੀ ਜ਼ਮੀਨ ਆ, ਚੰਗੀ ਚਲੋ ਵੈਲਥ ਹੈ, ਉਹ ਤਾਂ ਕਹਿੰਦੇ ਆਈਲੈਟਸ ਕਰਕੇ ਬਾਹਰ ਚਲੇ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ।
ਪਰ ਜਿਹੜੇ ਬੱਚੇ ਬਾਹਰ ਵੀ ਨਹੀਂ ਜਾ ਸਕਦੇ, ਇੱਥੇ ਉਹਨਾਂ ਕੋਲੇ ਉਹ ਉਨੀ ਉਹਨਾਂ ਕੋਲ ਵੈਲਥ ਦੀ ਇਨਕਮ ਨਹੀਂ ਹੁੰਦੀ ਵੀ ਇੱਥੇ ਉਹ ਤਿਆਰੀ ਨਹੀਂ ਕਰ ਸਕਦੇ।
ਬਿਲਕੁਲ ਬਿਲਕੁਲ
ਕਿਉਂਕਿ ਜੇ ਬੱਚੇ ਨੂੰ ਜਿਵੇਂ ਮੰਨ ਲਓ ਮੇਰੇ ਬਹੁਤ ਸਾਰੇ ਦੋਸਤ ਆ, 6-6 ਮਹੀਨੇ, ਸਾਲ ਸਾਲ ਤਿਆਰੀ ਕਰਨ ਤੋਂ ਬਾਅਦ ਉਹ ਜੌਬ ਉਹਨਾਂ ਨੂੰ ਮਿਲੀ ਹੈਗੀ। ਪਰ ਸਾਲ ਦਾ ਜੇ ਆਪਾਂ ਦੇਖੀਏ, 10 ਤੋਂ 15 ਹਜ਼ਾਰ ਅਫੋਰਡ ਕਰਨਾ ਬਹੁਤ ਔਖਾ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਆਪਣੇ ਸਰ ਜਿਹੜੇ ਕੋਰਸ ਹੈ, ਉਹਦੇ ਵਿੱਚ ਕਿਹੜੇ ਕਿਹੜੇ ਕੋਰਸ ਰਹਿੰਦੇ ਨੇ ਪਹਿਲਾਂ ਆਪਾਂ?
ਵਰਧਮਾਨ ਇੰਸਟੀਚਿਊਟ ਦੇ ਵਿੱਚ ਜਿੰਨੇ ਵੀ ਟੀਚਿੰਗ ਕੈਡਰ ਦੇ ਐਗਜ਼ਾਮਸ ਨੇ, ਪੀਐਸ ਟੈਟ ਹੋ ਗਿਆ, ਸੀ ਟੈਟ ਹੋ ਗਿਆ, competitive exams specially state level ਦੇ ਜਿਹੜੇ ਪੰਜਾਬ ਪੁਲਿਸ ਦੇ ਕਾਂਸਟੇਬਲ ਹੋ ਗਿਆ, ਸਬ ਇੰਸਪੈਕਟਰ ਹੋ ਗਿਆ, ਪੰਜਾਬ ਪਟਵਾਰੀ ਹੋ ਗਿਆ, ਤੇ ਬਾਕੀ ਜਿੰਨੇ ਵੀ ਸਟੇਟ ਕੰਪੀਟੀਟਿਵ ਐਗਜ਼ਾਮਸ ਨੇ ਜਾਂ ਸੈਂਟਰ ਲੈਵਲ ਦੇ ਕੰਪੀਟੀਟਿਵ ਐਗਜ਼ਾਮਸ ਨੇ, ਯੂਜੀਸੀ ਨੈਟ ਹੋ ਗਿਆ, ਉਹ ਸਾਰੇ ਆਪਾਂ ਇੱਥੇ ਉਹਦੀ ਤਿਆਰੀ ਕਰਵਾਉਂਦੇ ਹਾਂ।
ਜੀ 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 ਜੀ, ਠੀਕ ਹੈ ਸਰ। ਹਰ ਇੱਕ ਫੀਲਡ ਦੇ ਵਿੱਚ ਕੰਪੀਟੀਸ਼ਨ ਹੈ ਤੇ ਕੋਈ ਕਹਿ ਦਿੰਦਾ ਵੀ ਘੱਟ ਰੇਟ ਇਹਨਾਂ ਤਾਂ ਕੀਤਾ, ਇਹਨਾਂ ਕੋਲ ਬੱਚੇ ਨਹੀਂ ਆਉਂਦੇ ਹੈਗੇ ਜਾਂ ਇਹਨਾਂ ਦੀ ਕੁਆਲਿਟੀ ਨਹੀਂ ਉਸ ਲੈਵਲ ਦੀ ਹੋਣੀ ਵੀ ਇਹਨਾਂ ਨੇ ਇੱਕ ਵਾਰ ਬੱਚਿਆਂ ਨੂੰ ਖਿੱਚਣ ਲਈ ਇਹ ਉਪਰਾਲਾ ਕੀਤਾ ਗਾ।
ਬਿਲਕੁਲ ਜੀ। ਰਾਈਟ ਰਾਈਟ ਰਾਈਟ। ਹੂੰ ਹੂੰ ਹੂੰ।
ਪਰ ਆਪਣੇ ਹੁਣ ਤੱਕ ਸਾਰੇ ਫੀਲਡਾਂ ਦੇ ਵਿੱਚ ਕਿੰਨੇ ਕੁ ਬੱਚੇ ਜਿਹੜੇ?
ਬਿਲਕੁਲ ਜੀ, ਬਿਲਕੁਲ। ਪਹਿਲੀ ਗੱਲ ਤਾਂ ਕਿ ਵਰਧਮਾਨ ਇੰਸਟੀਚਿਊਟ 2015 ਤੋਂ ਕੰਮ ਕਰ ਰਿਹਾ ਤੇ 9 ਸਾਲ ਸਾਨੂੰ ਕੰਪਲੀਟ ਹੋ ਚੁੱਕੇ ਆ ਤੇ ਹੁਣ ਤੱਕ ਸਾਡੀਆਂ 1830 ਤੋਂ ਜ਼ਿਆਦਾ ਸਿਲੈਕਸ਼ਨਸ ਨੇ।
ਜੀ ਜੀ, ਵੱਖੋ ਵੱਖ ਫੀਲਡ ਦੇ ਵਿੱਚ।
ਹਾਂਜੀ, ਤੇ 8 ਨੈਸ਼ਨਲ ਅਵਾਰਡਸ ਨੇ ਤੇ ਲਾਸਟ ਈਅਰ ਦਾ ਵੀ ਜਿਹੜਾ ਪੂਰੇ ਪਟਿਆਲੇ ਦਾ ਬੈਸਟ ਇੰਸਟੀਚਿਊਟ ਦਾ ਅਵਾਰਡ ਆ, ਉਹ ਵੀ ਵਰਧਮਾਨ ਇੰਸਟੀਚਿਊਟ ਨੂੰ ਮਿਲਿਆ ਸੀ।
ਜੀ ਜੀ
ਤੇ ਹੁਣ ਗੱਲ ਆਪਾਂ ਕਰਦੇ ਹਾਂ ਕਿ ਫੀਸ ਘਟਾਉਣ ਦੀ, ਤਾਂ ਇਹ ਫੀਸ ਘਟਾਈ ਨਹੀਂ ਹੈ ਸਰ, ਜਿਹੜਾ ਇੰਟੈਂਟ ਆ ਉਹ ਚੇਂਜ ਹੋਇਆ।
ਜੀ ਜੀ,
ਪਹਿਲਾਂ ਅਸੀਂ ਕਮਰਸ਼ੀਅਲ ਮਾਡਲ ਤੇ ਕੰਮ ਕਰਦੇ ਸੀ, ਹੁਣ ਅਸੀਂ ਸੋਸ਼ਲ ਮਾਡਲ ਤੇ ਕੰਮ ਕਰ ਰਹੇ ਹਾਂ।
ਠੀਕ ਹੈ ਜੀ। ਉਹ ਮੈਂ ਦੇਖਿਆ ਵੀ ਲਿਖਿਆ।
ਤਾਂ ਸਿੰਪਲ, ਹਾਂ ਬਿਲਕੁਲ, ਅਲਟੀਮੇਟ ਲਾਈਫ ਦਾ ਪਰਪਸ ਹੈ ਜਿਹੜਾ ਉਹ ਸੈਟੀਸਫੈਕਸ਼ਨ ਹੈ। ਤਾਂ ਜਿਸ ਤੇ ਤੁਹਾਨੂੰ ਸੈਟੀਸਫੈਕਸ਼ਨ ਮਿਲਦੀ ਹੈ, ਤੁਸੀਂ ਉਸ ਚੀਜ਼ ਲਈ ਕੰਮ ਕਰਦੇ ਹੋ।
ਜੀ ਜੀ
ਤਾਂ ਮੈਨੂੰ ਇਹ ਹੈ ਕਿ ਅਲਟੀਮੇਟ ਸਟੂਡੈਂਟਸ ਕਮਿਊਨਿਟੀ ਲਈ ਕੰਮ ਕੀਤਾ ਜਾਵੇ, ਪੂਰੇ ਪੰਜਾਬ ਲਈ ਕੰਮ ਕੀਤਾ ਜਾਵੇ, ਇਹੀ ਮੇਰਾ ਇੰਟੈਂਟ ਹੈ, ਇਹੀ ਵਰਧਮਾਨ ਇੰਸਟੀਚਿਊਟ ਦਾ ਇੰਟੈਂਟ ਹੈ।
ਜੀ,
ਕਿਉਂਕਿ ਹਜੇ ਤੱਕ ਬਹੁਤ ਸਾਰੇ ਬੱਚਿਆਂ ਨੂੰ ਇਸ ਚੀਜ਼ ਬਾਰੇ ਅਵੇਅਰਨੈਸ ਨਹੀਂ ਹੈ ਕਿ ਇੱਕ ਇਹੋ ਜਿਹਾ ਇੰਸਟੀਚਿਊਟ ਵੀ ਹੈ ਜਿਹੜਾ ਕੁਆਲਿਟੀ ਵੀ ਬੈਸਟ ਪ੍ਰੋਵਾਈਡ ਕਰ ਰਿਹਾ ਤੇ ਲੋਐਸਟ ਫੀਸ ਤੇ, ਕਿਉਂਕਿ ਇਹ ਆਪਣੇ ਆਪ 'ਚ ਯੂਨੀਕ ਮਾਡਲ ਹੈ।
ਬਿਲਕੁਲ ਜੀ ਜੀ,
ਹਾਈਐਸਟ ਕੁਆਲਿਟੀ, ਲੋਐਸਟ ਫੀਸ ਆਪਣੇ ਆਪ 'ਚ ਇੱਕ ਯੂਨੀਕ ਮਾਡਲ ਹੈ।
ਬਿਲਕੁਲ ਜੀ। ਇੱਕ ਸਰ ਇਹ ਵੀ ਬਹੁਤ ਵੱਡਾ ਪੁਆਇੰਟ ਆਉਂਦਾ, ਜਦੋਂ ਅਸੀਂ ਯੂਨੀਵਰਸਿਟੀ ਪੜ੍ਹਦੇ ਸੀਗੇ, ਕਹਿੰਦਾ ਇੱਕ ਮਾਹੌਲ ਵੀ ਉਹ ਮਿਲ ਜਾਂਦਾ ਬੱਚੇ ਨੂੰ ਇੱਥੇ ਵੀ ਯੂਨੀਵਰਸਿਟੀ ਵੀ ਨਾਲ ਆ ਗਈ, ਸਪੋਰਟਸ ਗਰਾਊਂਡ ਵੀ ਆ ਗਈ ਤੇ ਇੱਥੇ ਪੀਜੀ ਵਗੈਰਾ ਵੀ ਈਜ਼ੀਲੀ ਮਿਲ ਜਾਂਦੇ ਨੇ ਜੇ ਰਹਿਣਾ ਬੱਚੇ ਨੇ, ਤੇ ਬਹੁਤ ਘੱਟ ਕੋਸਟ ਦੇ ਵਿੱਚ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ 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 ਹਾਂਜੀ
ਤੇ ਕੋਰਸ ਸਰ ਆਪਾਂ ਕਿੰਨੇ ਟਾਈਮ ਦਾ ਚੱਲਦਾ ਜੇ ਆਪਾਂ ਕੋਈ ਵੀ ਲੈਣੇ? ਚਲੋ ਪੀਐਸ ਟੈਟ ਦਾ ਲਾ ਲਈਏ ਜਾਂ ਹੁਣ ਪੰਜਾਬ ਪੁਲਿਸ ਦੀ ਭਰਤੀ ਆ ਰਹੀ ਅੱਗੇ, ਤੇ ਉਹਦੇ ਲਈ ਬੱਚੇ ਬਹੁਤ ਉਤਸੁਕ ਨੇ, ਤੇ ਉਹਦਾ ਕਿੰਨੇ ਟਾਈਮ ਦਾ ਰਹਿੰਦਾ ਜੀ?
ਹਾਂਜੀ ਹਾਂਜੀ। ਸਰ, ਸਾਡਾ ਕੋਈ ਵੀ ਕੋਰਸ ਆ, ਉਹ ਮੋਸਟ ਪ੍ਰੋਬੇਬਲੀ 3 ਤੋਂ 4 ਮਹੀਨੇ ਚੱਲਦਾ।
ਜੀ
ਤਾਂ ਬੱਚਾ ਇੱਥੇ 3 ਤੋਂ 4 ਮਹੀਨੇ ਆਫਲਾਈਨ ਕਲਾਸਿਸ ਲਗਾ ਸਕਦਾ, ਜਾਂ ਉਹ ਘਰ ਬੈਠ ਕੇ, ਨਹੀਂ ਕੋਈ ਬੱਚਾ ਇਹੋ ਜਿਹਾ ਜਿਹੜਾ ਪੀਜੀ ਅਫੋਰਡ ਨਹੀਂ ਕਰ ਸਕਦਾ, ਠੀਕ ਹੈ, ਤਾਂ ਉਹ ਘਰ ਬੈਠ ਕੇ ਵੀ ਆਨਲਾਈਨ ਕਲਾਸਿਸ ਲਗਾ ਸਕਦਾ।
ਜੀ,
ਸਾਡੇ ਸਾਰੇ ਕਲਾਸਿਸ ਸਮਾਰਟ ਬੋਰਡ ਤੇ ਹੈ ਤੇ ਵਧੀਆ ਡਿਜੀਟਲ ਕਲਾਸਿਸ ਪ੍ਰੋਵਾਈਡ ਹੋਣਗੀਆਂ, ਜਿਹੜੀਆਂ ਪ੍ਰੋਫੈਸ਼ਨਲ ਕੈਮਰੇ ਦੇ ਨਾਲ ਰਿਕਾਰਡ ਕੀਤੀਆਂ ਜਾਣਗੀਆਂ।
ਠੀਕ ਹੈ ਜੀ ਜੀ
ਤਾਂ ਕੁਆਲਿਟੀ ਨਾਲ ਕਿਸੇ ਵੀ ਲੈਵਲ ਦਾ ਕੋਈ ਕੰਪਰੋਮਾਈਜ਼ ਨਹੀਂ ਹੋਏਗਾ।
ਜੀ। ਤੇ ਸਰ ਜੇ ਗੱਲ ਕਰੀਏ ਜਿਹੜਾ ਆਫਲਾਈਨ ਕੋਈ ਕਲਾਸ ਲਾਉਂਦਾ ਬੱਚਾ, ਤਾਂ ਉਹਨੂੰ ਆਨਲਾਈਨ ਵੀ ਆਪਾਂ ਕੋਰਸ ਪ੍ਰੋਵਾਈਡ ਕਰਦੇ ਹਾਂ ਉਸੇ ਰੁਪਈਆਂ ਦੇ ਵਿੱਚ?
ਹਾਂਜੀ ਹਾਂਜੀ। ਡੈਫੀਨੇਟਲੀ, ਜਦੋਂ ਬੱਚਾ ਇੱਥੇ ਕੋਈ ਵੀ ਆਏਗਾ ਆਫਲਾਈਨ ਕਲਾਸਿਸ ਦੇ ਵਿੱਚ, ਤਾਂ 3 ਮਹੀਨੇ ਤੋਂ 4 ਮਹੀਨੇ ਉਹਦਾ ਸਿਲੇਬਸ ਚੱਲੇਗਾ।
ਜੀ
ਉਹ ਆਫਲਾਈਨ ਕਲਾਸਿਸ ਕੰਪਲੀਟ ਹੋਣ ਤੋਂ ਬਾਅਦ ਰਿਵੀਜ਼ਨ ਦੇ ਲਈ ਉਸ ਬੱਚੇ ਨੂੰ ਆਨਲਾਈਨ ਫੈਸਿਲਿਟੀ ਦਿੱਤੀ ਜਾਏਗੀ।
ਜੀ। ਤੇ ਇੱਕ ਸਰ ਜਿਹੜੀ ਬਹੁਤ ਵੱਡਾ ਸਵਾਲ ਹੈਗਾ, ਮਤਲਬ ਇਹ ਆਪਣਾ ਜੋ ਆਪਾਂ ਗੱਲਬਾਤ ਕੀਤੀ ਆ, ਇਹ ਵਰਧਮਾਨ ਇੰਸਟੀਚਿਊਟ ਦੇ ਸੋਸ਼ਲ ਵੈਲਫੇਅਰ ਦੇ ਜੋ ਤੁਸੀਂ ਇੱਕ ਸਟੈਪ ਲੈਤਾ ਹੈ, ਉਹਨੂੰ ਆਪਾਂ ਬਰੀਫ ਦਰਸ਼ਕਾਂ ਨੂੰ ਸਮਝਾਇਆ ਹੈਗਾ।
ਹਾਂਜੀ ਹਾਂਜੀ ਹੂੰ ਹੂੰ
ਪਰ ਜਿਵੇਂ ਹੁਣ ਦੇਖਦੇ ਹਾਂ ਜੀ, ਪੰਜਾਬ ਦੇ ਵਿੱਚ ਬਹੁਤ ਸਾਰੀਆਂ ਨਾ ਗੱਲਾਂ ਆਉਂਦੀਆਂ ਨੇ ਵੀ ਪੰਜਾਬ ਦੇ ਨੌਜਵਾਨ ਜਿਹੜੇ ਪੰਜਾਬ 'ਚ ਨੌਕਰੀ ਨਹੀਂ ਕਰਨਾ ਚਾਹੁੰਦੇ, ਉਹ ਕਰਨਾ ਨਹੀਂ ਚਾਹੁੰਦੇ ਜਾਂ ਉਹਨਾਂ ਨੂੰ ਐਜੂਕੇਸ਼ਨ ਨਹੀਂ ਮਿਲਦੀ ਉਹ ਲੈਵਲ ਤੇ।
ਹੂੰ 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 ਹੂੰ। ਸਰ ਦੇਖੋ, ਦੋ ਚੀਜ਼ਾਂ।
ਜੀ
ਇੱਕ ਆਰਗੇਨਾਈਜੇਸ਼ਨ ਨੂੰ ਜਿਵੇਂ ਮੈਂ ਚਲਾ ਰਿਹਾ, ਮੈਂ ਕੀ ਦੇਖਦਾ, ਜਿਵੇਂ ਸਪੋਜ਼ ਕਰੋ ਪੰਜਾਬ ਦੇ ਵਿੱਚ 80 ਤੋਂ 90% ਜਾਂ 70 ਤੋਂ 80% ਜੋ ਵੀ ਹੈ ਨਾ, ਉਹਦੇ ਵਿੱਚ ਬੱਚਾ ਅਫੋਰਡ ਨਹੀਂ ਕਰ ਸਕਦਾ ਕੋਚਿੰਗ ਨੂੰ, ਤਾਂ ਫਿਰ ਉਹ ਆਲਰੇਡੀ ਕੰਪੀਟੀਸ਼ਨ ਤੋਂ ਬਾਹਰ ਹੋ ਜਾਂਦਾ।
ਜੀ ਜੀ, ਠੀਕ ਹੈ ਜੀ।
ਤੇ ਜੇ ਬੱਚਾ ਅਫੋਰਡ ਨਹੀਂ ਕਰ ਸਕਦਾ, ਕੋਚਿੰਗ ਨਹੀਂ ਲਊਗਾ, ਤਾਂ ਡੈਫੀਨੇਟਲੀ ਉਹ ਕਿਸੇ ਡਰੱਗਸ 'ਤੇ ਜਾਊਗਾ ਜਾਂ ਕਿਸੇ ਨਸ਼ੇ 'ਤੇ ਲੱਗੂਗਾ, ਕਿਸੇ ਹੋਰ ਪਾਸੇ ਲੱਗੂਗਾ
ਜਾਂ ਘਰਦਿਆਂ ਨੂੰ ਸਿੱਧਾ ਜ਼ਮੀਨ ਵੇਚੋ ਵੀ ਮੈਂ ਬਾਹਰ ਜਾਣਾ।
ਡੈਫੀਨੇਟਲੀ। ਤਾਂ ਐਟਲੀਸਟ ਇੱਕ ਬੱਚਾ ਚੰਗੇ ਕੰਮ ਲੱਗ ਰਿਹਾ, ਇੱਕ ਟਰੈਕ 'ਤੇ ਆ ਰਿਹਾ, ਇੱਕ ਪ੍ਰੈਪਰੇਸ਼ਨ ਕਰ ਰਿਹਾ।
ਜੀ
ਸਾਡਾ ਜਿਹੜਾ ਮੇਨ ਮਕਸਦ ਆ, ਉਹ ਬੱਚੇ ਨੂੰ ਓਪਰਚੁਨਿਟੀ ਪ੍ਰੋਵਾਈਡ ਕਰਨਾ, ਬੱਚੇ ਨੂੰ ਕੰਪੀਟੀਸ਼ਨ ਦੇ ਲਈ ਤਿਆਰ ਕਰਨਾ।
ਜੀ,
ਬਾਕੀ ਜਿਹੜੀਆਂ ਜੌਬਸ ਨੇ, ਉਹ ਤਾਂ ਸਰਕਾਰ ਨੇ ਪ੍ਰੋਵਾਈਡ ਕਰਨੀਆਂ ਨੇ, ਠੀਕ ਹੈ ਨਾ?
ਬਿਲਕੁਲ ਜੀ।
ਜਿੰਨੀਆਂ ਸਰਕਾਰ ਜੌਬਸ ਕੱਢੂਗੀ ਤਾਂ ਡੈਫੀਨੇਟਲੀ ਬੱਚਿਆਂ ਨੂੰ ਓਨਾ ਜ਼ਿਆਦਾ ਬੈਨੀਫਿਟ ਹੋਊਗਾ। ਬਟ ਹਾਂ, ਅਸੀਂ ਆਪਣੇ ਲੈਵਲ ਦਾ ਕੰਮ ਕਰ ਰਹੇ ਹਾਂ ਕਿ ਜੋ ਡਿਊਟੀ ਪ੍ਰਮਾਤਮਾ ਨੇ ਲਾਈ ਹੈ ਕਿ ਬੱਚਿਆਂ ਨੂੰ ਤਿਆਰ ਕਰੀਏ, ਹਰ ਬੱਚੇ ਨੂੰ ਇੱਕ ਪਲੇਟਫਾਰਮ ਪ੍ਰੋਵਾਈਡ ਕਰੀਏ, ਇਹ ਸਾਡਾ ਮੇਨ ਮੋਟਿਵ ਹੈ।
ਜੀ, ਬਿਲਕੁਲ ਜੀ, ਬਿਲਕੁਲ। ਸਰ, ਅਖੀਰ ਤੇ ਕੁਝ ਸਵਾਲ ਰਹਿ ਗਏ।
ਹਾਂਜੀ।
ਇੱਕ ਆਪਾਂ ਜੇ ਵਰਧਮਾਨ ਦੀ ਜਰਨੀ ਦੀ ਗੱਲ ਕਰੀਏ ਤਾਂ ਕਿੱਥੋਂ ਸਟਾਰਟ ਹੁੰਦੀ ਹੈ ਤੇ ਅੱਜ ਕਿਸ ਲੈਵਲ ਤੇ ਆਪਾਂ ਜੋ ਸੈਲਫ ਤੁਸੀਂ ਇੱਕ ਵੈਲਫੇਅਰ ਸ਼ੁਰੂ ਕੀਤਾ ਤੇ ਉੱਥੋਂ ਤੱਕ ਪਹੁੰਚਣ ਦਾ ਇੱਕ।
ਸਰ, ਵਰਧਮਾਨ ਕਰੀਅਰ ਪਲੇਸ 2 ਮਾਰਚ 2015 ਨੂੰ ਸਟਾਰਟ ਹੋਇਆ ਸੀ ਤੇ ਉਦੋਂ ਇਹਦੀ ਪਹਿਲੀ ਕਲਾਸ ਲਾਈ ਸੀ ਮੈਂ, ਉਦੋਂ ਮੈਂ ਇਕੱਲਾ ਹੀ ਪੜ੍ਹਾਉਂਦਾ ਸੀ ਤੇ ਤਿੰਨ ਬੱਚਿਆਂ ਨਾਲ ਅਸੀਂ ਇਹ ਸਟਾਰਟ ਕੀਤਾ ਸੀ।
ਜੀ, ਕਿਆ ਬਾਤ ਹੈ
ਤੇ ਹੌਲੀ ਹੌਲੀ ਪਰਮਾਤਮਾ ਦੀ ਕਿਰਪਾ ਰਹੀ, ਮਿਹਨਤ ਕਰਦੇ ਰਹੇ, ਨਵੀਂ ਟੀਮ ਜੁੜਦੀ ਰਹੀ, ਵਧੀਆ ਟੀਚਰ ਜੁੜਦੇ ਰਹੇ, ਤਾਂ ਹੁਣ ਵਰਧਮਾਨ ਇੰਸਟੀਚਿਊਟ ਦੇ ਵਿੱਚ ਟੋਟਲ ਸਾਨੂੰ 9 ਸਾਲ ਕੰਪਲੀਟ ਹੋ ਚੁੱਕੇ ਆ। ਵਧੀਆ ਇਹਦੇ ਵਿੱਚ ਸਾਡੇ ਕੋਲੇ ਪ੍ਰੋਫੈਸ਼ਨਲ ਟੀਮ ਹੈ ਤੇ ਟੋਟਲ ਇੰਸਟੀਚਿਊਟ ਦੀ ਪ੍ਰੈਜ਼ੈਂਟ ਕਪੈਸਿਟੀ ਹੈ ਜਿਹੜੀ ਉਹ ਵਨ ਟਾਈਮ ਦੇ ਵਿੱਚ 300 ਦੀ ਪ੍ਰੈਜ਼ੈਂਟ ਕਪੈਸਿਟੀ ਹੈ ਤੇ ਪੂਰੇ ਦਿਨ ਦੇ ਵਿੱਚ ਅਸੀਂ ਤਿੰਨ ਸ਼ਿਫਟਾਂ ਦੇ ਵਿੱਚ 900 ਤੋਂ 1000 ਬੱਚਾ ਈਜ਼ੀਲੀ ਪੜ੍ਹਾ ਸਕਦੇ ਹਾਂ।
ਜੀ। ਜੀ, ਕਿਆ ਬਾਤ ਹੈ
ਤੇ ਬਾਕੀ ਵਰਧਮਾਨ ਇੰਸਟੀਚਿਊਟ ਆਨਲਾਈਨ ਤੇ ਆਫਲਾਈਨ ਦੋਵੇਂ ਪਲੇਟਫਾਰਮ ਦੇ ਉੱਤੇ ਕੰਮ ਕਰ ਰਿਹਾ।
ਜੀ।
ਸਾਡਾ YouTube channel ਆ ਵਰਧਮਾਨ ਕਰੀਅਰ ਪਲੇਸ ਦੇ ਨਾਮ ਤੇ, ਉੱਥੇ ਅਸੀਂ ਆਨਲਾਈਨ ਕਲਾਸਿਸ ਵੀ ਪ੍ਰੋਵਾਈਡ ਕਰਦੇ ਹਾਂ ਬੱਚੇ ਨੂੰ।
ਜੀ ਸਰ। ਜੀ
ਤੇ ਬਾਕੀ ਅਚੀਵਮੈਂਟਸ ਮੈਂ ਆਲਰੇਡੀ ਤੁਹਾਨੂੰ ਦੱਸ ਚੁੱਕਿਆ ਕਿ 1800 ਤੋਂ ਜ਼ਿਆਦਾ ਸਾਡੇ ਅਚੀਵਮੈਂਟਸ ਨੇ।
ਜੀ। ਤੇ ਇੱਕ ਮੇਰੇ ਨਾ ਜ਼ਿਹਨ 'ਚ ਇੱਕ ਸਵਾਲ ਆ ਰਿਹਾ ਅਖੀਰ ਤੇ ਵੀ ਸਰਕਾਰ ਵੱਲੋਂ ਜਾਂ ਸਿਸਟਮ ਵੱਲੋਂ ਕੀ ਸਪੋਰਟ ਚਾਹੁੰਦੇ ਹੋ? ਕਿਉਂਕਿ ਇੱਕ ਤੁਸੀਂ ਬਹੁਤ ਵਧੀਆ ਉੱਦਮ ਜਿਹੜਾ ਸ਼ੁਰੂ ਕੀਤਾ ਗਾ, ਜਿੱਥੇ ਤੁਸੀਂ 15,000 ਲੈ ਰਹੇ ਸੀਗੇ, ਚਲੋ ਹੁਣ ਸਟੂਡੈਂਟ ਜ਼ਿਆਦਾ ਆ ਸਕਦੇ ਆ, ਪਰ ਜਿਹੜੀ ਇਨਕਮ ਆ ਉਹ ਜ਼ਿਆਦਾ ਨਹੀਂ ਆ ਸਕਦੀ, ਠੀਕ ਹੈ ਜੀ।
ਹਾਂਜੀ ਹਾਂਜੀ, ਡੈਫੀਨੇਟਲੀ, ਬਿਲਕੁਲ ਜੀ, ਬਿਲਕੁਲ।
ਪਰ ਤੁਸੀਂ ਇੱਕ ਨਵਾਂ ਸਟੈਪ ਸ਼ੁਰੂ ਕੀਤਾ, ਸਰਕਾਰ ਵੱਲੋਂ ਵੀ ਹਰ ਇੱਕ ਪਿੰਡ ਤੱਕ ਇਹ ਪਹੁੰਚ ਹੋ ਸਕੇ ਜਾਂ ਤੁਸੀਂ ਪੂਰੇ ਪੰਜਾਬ 'ਚ ਵਰਧਮਾਨ ਦੇ ਇੰਸਟੀਚਿਊਟ ਖੋਲ੍ਹ ਸਕੋ, ਤਾਂ ਸਪੋਰਟ ਕੀ ਚਾਹੁੰਦੇ ਹੋ ਤੁਸੀਂ?
ਦੇਖੋ ਸਰ, ਮੋਟਿਵ ਇਨਕਮ ਦਾ ਨਹੀਂ ਸੀ। ਜੇ ਇਨਕਮ ਦਾ ਹੁੰਦਾ ਤਾਂ ਆਪਾਂ ਇਹ ਸਟੈਪ ਲੈਣਾ ਹੀ ਨਹੀਂ ਸੀ।
ਜੀ ਸਰ।
ਮੋਟਿਵ ਸੀ ਕਿ ਪੰਜਾਬ ਦੇ ਹਰ ਸਟੂਡੈਂਟ ਤੱਕ ਪਹੁੰਚਣਾ, ਤੇ ਉਹ ਕਿਤੇ ਨਾ ਕਿਤੇ ਪੂਰਾ ਹੁੰਦਾ ਦਿਖ ਰਿਹਾ।
ਜੀ ਜੀ
ਬਟ ਇਹਨੂੰ ਲਾਰਜ ਸਕੇਲ ਤੇ ਤਾਂ ਹੀ ਪੂਰਾ ਕੀਤਾ ਜਾ ਸਕਦਾ, ਪੂਰੇ ਪੰਜਾਬ 'ਚ ਤਾਂ ਹੀ ਪਹੁੰਚਿਆ ਜਾ ਸਕਦਾ ਇਹ ਜੇ ਸਾਨੂੰ ਸਿਸਟਮ ਸਪੋਰਟ ਕਰੇ।
ਜੀ
ਸਿਸਟਮ ਦੇ ਵਿੱਚ ਪੰਜਾਬ ਦੀਆਂ ਯੂਨੀਵਰਸਿਟੀਜ਼ ਆ ਜਾਂਦੀ ਹੈ, ਸਪੈਸ਼ਲੀ ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ ਅਸੀਂ ਬੈਠੇ ਹਾਂ। ਅਸੀਂ ਪੰਜਾਬੀ ਯੂਨੀਵਰਸਿਟੀ ਦੀ ਅਥਾਰਟੀਜ਼ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜਾ ਵੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਿੰਨਾ ਵੀ ਇਕਨੋਮਿਕਲੀ ਵੀਕਰ ਸੈਕਸ਼ਨ ਦਾ ਸਟੂਡੈਂਟ ਬੈਠਾ, ਜਿਹੜਾ ਕੁਝ ਕਰਨਾ ਚਾਹੁੰਦਾ, ਤਾਂ ਉਹਨਾਂ ਤੱਕ ਇਹ ਅਵੇਅਰਨੈਸ ਕੀਤੀ ਜਾਵੇ, ਉਹਨਾਂ ਤੱਕ ਇਹ ਸਰਕੂਲਰ ਪਾਸ ਕੀਤਾ ਜਾਵੇ ਕਿ ਇੱਕ ਇੰਸਟੀਚਿਊਟ ਆ ਜਿਹੜਾ ਉਹ ਚੈਰੀਟੇਬਲ ਆ ਤੇ ਵਧੀਆ ਤਰੀਕੇ ਨਾਲ ਉਹ ਕੁਆਲਿਟੀ ਦੀ ਕੋਚਿੰਗ ਪ੍ਰੋਵਾਈਡ ਕਰ ਰਿਹਾ ਸਿਰਫ 3000 ਰੁਪਏ ਵਿੱਚ, ਠੀਕ ਹੈ, ਤਾਂ ਕਿ ਉਹ ਬੱਚਿਆਂ ਦੇ ਉੱਤੇ ਜਿਹੜਾ ਫੀਸ ਦਾ ਬੋਝ ਨਾ ਪਵੇ।
ਜੀ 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 ਜੀ। ਠੀਕ ਹੈ ਸਰ। ਜੀ
ਤੇ ਸੈਕਿੰਡ, ਅਸੀਂ ਡਿਸਟ੍ਰਿਕਟ ਲੈਵਲ ਦੇ ਉੱਤੇ ਤੇ ਪੰਜਾਬ ਲੈਵਲ ਦੇ ਉੱਤੇ ਵੀ ਅਸੀਂ ਪੋਲੀਟੀਕਲ ਸਿਸਟਮ ਦੇ ਵਿੱਚ ਵੀ ਅਸੀਂ ਅਲੱਗ-ਅਲੱਗ ਜਿਹੜੇ ਅਥਾਰਟੀਜ਼ ਨੇ ਉਹਨਾਂ ਨੂੰ ਅਪੀਲ ਕਰਾਂਗੇ ਕਿ ਡੈਫੀਨੇਟਲੀ ਸਾਨੂੰ ਉਹ ਸਪੋਰਟ ਕਰਨ ਤੇ ਅਲੱਗ-ਅਲੱਗ ਕਾਲਜਿਸ, ਯੂਨੀਵਰਸਿਟੀਜ਼ ਦੇ ਵਿੱਚ ਇਹ ਇਨਫੋਰਮੇਸ਼ਨ ਪਾਸ ਕੀਤੀ ਜਾਵੇ, ਤਾਂ ਕਿ ਬੱਚਿਆਂ ਤੱਕ ਘੱਟੋ ਘੱਟ ਇਹ ਇਨਫੋਰਮੇਸ਼ਨ ਪਹੁੰਚੇ, ਤਾਂ ਕਿ ਉਹ ਈਜ਼ੀਲੀ ਅਫੋਰਡ ਕਰਕੇ ਅੱਛੀ ਕੋਚਿੰਗ ਲੈ ਸਕਣ।
ਜੀ। ਇੱਕ ਸਰ ਲਾਸਟ ਸਵਾਲ ਹੈ, ਜੇ ਕੋਈ ਜਿਵੇਂ ਮੰਨ ਲਓ ਅਸੀਂ ਨਾ ਜਦੋਂ MBA ਕੀਤੀ ਆ, ਤੁਸੀਂ ਵੀ MBA ਕੀਤੀ ਆ, ਤੇ ਉਸ ਟਾਈਮ ਕੀ ਹੁੰਦਾ ਸੀ ਨਾ MBA, ਮਤਲਬ ਜਦੋਂ ਮੈਂ ਪਿੰਡ 'ਚ ਪੜ੍ਹਦਾ ਸੀ ਮੈਨੂੰ ਨਹੀਂ ਪਤਾ ਸੀ MBA ਕੀ ਹੁੰਦਾ, ਮਤਲਬ ਮੈਂ MBA ਤੱਕ ਪਹੁੰਚਿਆ।
ਬਿਲਕੁਲ।
ਚਲੋ ਜੋ ਮੇਰੇ ਕੋਚਿੰਗ ਕਲਾਸ ਜਿਨ੍ਹਾਂ ਤੋਂ ਮੈਂ ਇੰਗਲਿਸ਼ ਦੀ ਕਲਾਸ ਲੈਂਦਾ ਸੀ ਉਹਨਾਂ ਨੇ ਮੈਨੂੰ ਗਾਈਡ ਕੀਤਾ, ਮੇਰੇ ਮਾਨਸਾ ਤੋਂ ਲੋਕਲ।
ਹੂੰ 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 ਹੂੰ
ਤੇ ਪਰ ਹੁਣ ਬਹੁਤ ਸਾਰੇ ਬੱਚਿਆਂ ਨੂੰ ਇਹ ਨਹੀਂ ਪਤਾ BCA ਕਰੀਏ, BBA ਕਰੀਏ, BCom ਕਰੀਏ, BA ਕਰੀਏ।
ਹੂੰ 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 ਹੂੰ
ਮਤਲਬ ਜਿਹੜਾ ਕੋਚਿੰਗ ਵੱਲ ਬੱਚਾ ਆਉਣਾ ਚਾਹੁੰਦਾ ਹੈ ਉਹਨਾਂ ਨੂੰ ਜ਼ਿਆਦਾ ਕੀ ਪ੍ਰੈਫਰੈਂਸ ਤੁਸੀਂ ਕਰੋਗੇ ਵੀ ਨਾਰਮਲ ਆਰਟਸ ਵੱਲ ਜਾਣਾ ਚਾਹੀਦਾ ਜਾਂ ਔਖੇ ਸਬਜੈਕਟਾਂ ਵੱਲ ਜਾਣਾ ਚਾਹੀਦਾ, ਕਿਹੜਾ ਉਹਨਾਂ ਨੂੰ ਸਟਰੀਮ ਲੈਣਾ ਚਾਹੀਦਾ ਜੀ?
ਹੂੰ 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 ਹੂੰ। ਦੇਖੋ ਸਰ, ਜਦੋਂ ਵੀ ਮੈਨੂੰ ਕੋਈ ਵੀ ਇਹ ਸਵਾਲ ਪੁੱਛਿਆ ਜਾਂਦਾ, ਮੈਂ ਜਿੰਨੇ ਵੀ ਮੈਂ ਅਲੱਗ-ਅਲੱਗ 9 ਤੋਂ 10 ਕਾਲਜ ਦੇ ਵਿੱਚ ਮੋਟੀਵੇਸ਼ਨਲ ਸਪੀਕਰ ਦੀ ਤਰ੍ਹਾਂ ਗਿਆ ਹੋਇਆ ਤੇ ਕਾਉਂਸਲਿੰਗ ਸੈਸ਼ਨਸ ਵੀ ਕੀਤੇ ਆ, ਜਦੋਂ ਵੀ ਮੈਨੂੰ ਇਹ ਸਵਾਲ ਪੁੱਛਿਆ ਜਾਂਦਾ, ਮੈਂ ਹਮੇਸ਼ਾ ਇਹੀ ਕਹਿੰਦਾ ਹੁੰਦਾ, ਸਭ ਤੋਂ ਪਹਿਲਾਂ ਬੱਚੇ ਨੂੰ ਇਹ ਆਇਡੈਂਟੀਫਾਈ ਕਰਨਾ ਪਊਗਾ ਕਿ ਉਹਦਾ ਏਰੀਆ ਆਫ ਇੰਟਰਸਟ ਕੀ ਹੈ, ਠੀਕ ਹੈ ਨਾ?
ਜੀ ਬਿਲਕੁਲ ਜੀ।
ਕਦੇ ਵੀ ਪੇਰੈਂਟਸ ਦੇ ਮਗਰ ਲੱਗ ਕੇ ਜਾਂ ਪੇਰੈਂਟਸ ਫੋਰਸ ਕਰਕੇ ਭੇਜ ਦੇਣ, ਉਹਦੇ ਤੇ ਨਾਲ ਬੱਚਾ ਗਰੋ ਨਹੀਂ ਕਰ ਸਕਦਾ।
ਜੀ
ਇੱਕ ਬੱਚਾ ਸਪੋਜ਼ ਕਰੋ ਉਹ ਹਿਊਮੈਨਿਟੀਜ਼ ਅੱਛਾ ਜਾਂ ਸਪੋਰਟਸ ਅੱਛਾ, ਉਹਨੂੰ ਤੁਸੀਂ ਕਹੋਗੇ ਤੂੰ ਡਾਕਟਰ ਬਣ ਜਾ, ਤਾਂ ਉਹ ਗਰੋ ਨਹੀਂ ਕਰੇਗਾ। ਇੱਕ ਬੱਚੇ ਦੀ ਸਾਇੰਸ ਅੱਛੀ ਨਹੀਂ, ਉਹਨੂੰ ਮੈਡੀਕਲ ਦਵਾ ਦਿਓ, ਜਾਂ ਕਿਸੇ ਦਾ ਮੈਥ ਅੱਛਾ ਨਹੀਂ, ਉਸਨੂੰ ਨਾਨ ਮੈਡੀਕਲ ਦਵਾ ਦਿਓ।
ਬਿਲਕੁਲ
ਤਾਂ ਏਰੀਆ ਆਫ ਇੰਟਰਸਟ ਤੇ ਏਰੀਆ ਆਫ ਸਟਰੈਂਥ ਇਹ ਕੌਣ ਦੱਸੇਗਾ?
ਜੀ।
ਬੱਚਾ ਦੱਸੇਗਾ।
ਬੱਚਾ ਦੱਸੇਗਾ ਜੀ।
ਸਭ ਤੋਂ ਪਹਿਲਾਂ ਇੱਕ ਬੱਚੇ ਨੂੰ ਪਤਾ ਹੋਣਾ ਚਾਹੀਦਾ ਕਿ ਉਹਦੇ ਵਿੱਚ ਪੋਟੈਂਸ਼ੀਅਲ ਕੀ ਹੈ, ਕਿ ਉਹ ਸਪੋਰਟਸ ਵਧੀਆ ਲੱਗਦੀ ਹੈ, ਮਿਊਜ਼ਿਕ ਵਧੀਆ ਲੱਗਦਾ, ਸਟੱਡੀ ਵਧੀਆ ਲੱਗਦੀ ਹੈ, ਕਿਹੜੇ ਸੈਕਟਰ 'ਚੋਂ ਜਾਣਾ ਚਾਹੁੰਦਾ।
ਜੀ
ਜਦੋਂ ਕੋਈ ਵੀ ਬੱਚਾ ਆਪਣਾ ਪੋਟੈਂਸ਼ੀਅਲ ਆਇਡੈਂਟੀਫਾਈ ਕਰ ਲੈਂਦਾ, ਉਹ ਤੋਂ ਬਾਅਦ ਉਹ ਪਲਾਨ ਕਰਦਾ ਕਿ ਜੇ ਉਹ ਮੇਰੇ 'ਚ ਪੋਟੈਂਸ਼ੀਅਲ ਆ, ਇਹਦੇ ਅਕੋਰਡਿੰਗ ਮੈਂ ਕੀ ਕਰ ਸਕਦਾ।
ਜੀ ਬਿਲਕੁਲ।
ਮੈਂ ਇਹਦੇ ਵਿੱਚ ਹਮੇਸ਼ਾ 4 P's ਦਾ ਮੰਤਰ ਦਿੰਦਾ ਹੁੰਦਾ। ਪਹਿਲੀ P ਹੈ ਪੋਟੈਂਸ਼ੀਅਲ, ਜਦੋਂ ਬੱਚੇ ਨੂੰ ਪਤਾ ਲੱਗ ਗਿਆ ਕਿ ਮੈਂ ਕੀ ਕਰ ਸਕਦਾ।
ਮੈਂ ਕਰਨਾ ਕੀ ਹੈ ਜੀ।
ਦੂਜਾ, ਉਹ ਉਹਦੇ ਅਕੋਰਡਿੰਗ ਪਲਾਨ ਕਰਦਾ। ਜੇ ਸਪੋਜ਼ ਕਰੋ ਇੱਕ ਬੱਚੇ ਨੇ ਕਰਨਾ ਕਿ ਮੈਂ ਸਟੇਟ ਲੈਵਲ ਐਗਜ਼ਾਮ ਦੀ ਤਿਆਰੀ ਕਰਨੀ ਹੈ, ਕਿ ਮੈਂ ਕਰ ਸਕਦਾ, ਕਿ ਮੈਂ ਗ੍ਰੈਜੂਏਸ਼ਨ ਕੀਤੀ ਹੈ, BA ਕੀਤੀ ਹੈ, ਠੀਕ ਹੈ, ਉਹਦੇ ਵਿੱਚ ਮੇਰੇ ਕੋਲ ਪੋਲੀਟੀਕਲ ਸਾਇੰਸ ਆ, ਹਿਸਟਰੀ ਹੈ ਜਾਂ ਅਲੱਗ-ਅਲੱਗ ਸਬਜੈਕਟ ਸੀ, ਤਾਂ ਹੁਣ ਮੈਂ ਅੱਗੇ ਸਟੇਟ ਲੈਵਲ, ਤਾਂ ਉਸ ਪਹਿਲਾਂ ਉਹ ਪਲਾਨ ਕਰੇ ਕਿ ਸਟੇਟ ਲੈਵਲ ਦੇ ਵਿੱਚ ਆਉਂਦਾ ਕੀ ਹੈ, ਉਹਦਾ ਸਿਲੇਬਸ ਕੀ ਹੈ, ਕੀ ਸਟਰਕਚਰ ਆ ਉਹਦਾ।
ਜੀ ਜੀ ਜੀ
ਤਾਂ ਉਸ ਤੋਂ ਬਾਅਦ ਫਿਰ ਚੱਲਦੀ ਹੈ ਪ੍ਰੈਪਰੇਸ਼ਨ। ਫਿਰ ਉਹ ਦੇਖੇ ਕਿ ਇਹਦੀ ਅਸਲੀ ਪ੍ਰੈਪਰੇਸ਼ਨ ਕਿੱਥੋਂ ਹੋਊਗੀ, ਸੈਲਫ ਸਟੱਡੀ ਮੈਂ ਕਰਨੀ ਹੈ ਤਾਂ ਕਿਵੇਂ ਕਰਨੀ ਹੈ, ਕਿਹੜੀਆਂ ਬੁੱਕਸ ਪੜ੍ਹਨੀਆਂ ਨੇ, ਪਲੱਸ ਜੇ ਗਾਈਡੈਂਸ ਲੈਣੀ ਹੈ ਤਾਂ ਕਿੱਥੋਂ ਲੈਣੀ ਹੈ, ਕਿਉਂਕਿ ਅੱਜ ਕੱਲ੍ਹ ਬਹੁਤ ਚੀਜ਼ਾਂ ਅਵੇਲੇਬਲ ਨੇ, ਬਹੁਤ ਰਿਸੋਰਸਿਸ ਅਵੇਲੇਬਲ ਨੇ।
ਜੀ ਜੀ
ਤੇ ਲਾਸਟ ਦੇ ਵਿੱਚ ਆ perseverance, means patience, consistency, hard work, ਕਿ ਉਹ ਲਗਾਤਾਰ ਲੱਗਿਆ ਰਹੇ, ਉਦੋਂ ਤੱਕ ਲੱਗਿਆ ਰਹੇ ਜਦੋਂ ਤੱਕ ਉਹਨੂੰ ਸਕਸੈਸ ਨਾ ਮਿਲ ਜੇ।
ਨਾ ਜੀ। ਸਰ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਲੱਗਿਆ ਤੇ ਜੋ ਤੁਸੀਂ ਇਹ ਨਵਾਂ ਸਟੈਪ ਸ਼ੁਰੂ ਕੀਤਾ, ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਪੰਜਾਬੀ ਤੱਕ ਇਹ ਸਟੈਪ ਜਾਊਗਾ। ਜਿਹੜੇ ਬੱਚੇ ਕੋਚਿੰਗ ਲੈਣਾ ਚਾਹੁੰਦੇ ਆ, ਉਹ ਇੱਕ ਵਾਰ ਜ਼ਰੂਰ ਤੁਹਾਡੇ ਨਾਲ ਰਾਬਤਾ ਕਾਇਮ ਕਰਨਗੇ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹਰ ਇੱਕ ਉਹ ਸਟੂਡੈਂਟ ਤੱਕ ਪਹੁੰਚ ਸਕੇ ਜੋ ਨੀਡੀ ਨੇ, ਜਿਨ੍ਹਾਂ ਨੂੰ ਅੱਜ ਦੇ ਸਮੇਂ 'ਚ ਇਹ ਲੋੜ ਹੈ ਵੀ ਮੈਂ ਤਿਆਰੀ ਕਰਨਾ ਚਾਹੁੰਦਾ, ਪਰ ਮੈਂ ਓਨੇ ਪੈਸੇ ਅਫੋਰਡ ਨਹੀਂ ਕਰ ਸਕਦਾ, 15 15 20 20 ਹਜ਼ਾਰ ਰੁਪਏ ਦੀ ਫੀਸ ਨਹੀਂ ਭਰ ਸਕਦਾ। ਦੂਜੀ ਗੱਲ, ਕੋਈ ਵੀ ਬੱਚਾ ਜੇ ਮੰਨ ਲਓ ਗ੍ਰੈਜੂਏਸ਼ਨ ਕਰਕੇ ਅੱਜ ਘਰੇ ਵਿਹਲਾ ਬੈਠਾ, ਮਤਲਬ ਮੇਰੀ ਸੁਜੈਸ਼ਨ ਉਹਨਾਂ ਨੂੰ ਯੂਨੀਵਰਸਿਟੀ ਕੋਈ ਨਾਰਮਲ ਕੋਰਸ ਲਓ ਜਿਹਦੀ ਬਹੁਤ ਘੱਟ ਫੀਸ ਹੁੰਦੀ ਹੈ, ਹੋਸਟਲ ਤੁਹਾਨੂੰ ਫ੍ਰੀ 'ਚ ਮਿਲ ਜਾਣਾ। ਇੱਕ ਤਾਂ ਤੁਹਾਡੀ ਜੋ ਪੋਸਟ ਗ੍ਰੈਜੂਏਸ਼ਨ ਹੋ ਜਾਣੀ ਹੈ, ਨਾਲ ਨਾਲ ਤੁਸੀਂ 2 ਸਾਲ ਜੇ ਵਰਧਮਾਨ ਇੰਸਟੀਚਿਊਟ 'ਚ ਜਾਂ ਕਿਤੇ ਵੀ ਤੁਸੀਂ ਤਿਆਰੀ ਕਰਦੇ ਹੋ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚੰਗੀ ਤੁਸੀਂ ਪੋਸਟ ਤੇ ਬੈਠੇ ਹੋਵੋਗੇ। ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।